ਉਮੀਦ ਕਰਦਾ ਹਾਂ ਆਪ ਸਭ ਠੀਕ ਹੋਵੋਗੇ। ਰੋਜ਼ ਦੀ ਤਰ੍ਹਾਂ ਅਸੀਂ ਅੱਜ Baba MahaHarnam Singh Ji Dera Rumi Bhucho Kalan Bathinda ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਪਹਿਲੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਭਾਗ ਤੋਂ ਅਸੀਂ ਚੌਵੀ ਸਾਖੀਆਂ ਪਹਿਲਾਂ ਪੜ੍ਹ ਚੁੱਕੇ ਹਾਂ। ਅੱਜ ਅਸੀਂ ਪੱਚੀਵੀਂ ਸਾਖੀ ਪੜ੍ਹਨ ਜਾ ਰਹੇ ਹਾਂ। ਸੋ ਆਓ ਪਿਆਰ ਅਤੇ ਭਾਵਨਾ ਸਹਿ ਸਰਵਨ ਕਰਨਾ ਜੀ। ਅੱਜ ਦੀ ਸਾਖੀ ਹੈ ਸੰਤ ਗੰਗਾ ਰਾਮ ਨੂੰ ਸੱਚੇ ਨਾਮ ਨਾਲ ਜੋੜਨਾ। ਨਿਰੰਕਾਰ ਦੇ ਰੰਗ ਵਿੱਚ ਰੰਗੇ ਹੋਏ ਬਾਬਾ ਜੀ ਇੱਕ ਨਗਰ ਦੇ ਬਾਹਰ ਬੈਠੇ ਸਨ। ਇੱਕ ਵੱਡੀ ਉਮਰ ਦਾ ਮਹਾਤਮਾ ਆਪ ਜੀ ਪਾਸ ਆ ਗਿਆ ਤੇ ਨਮਸਕਾਰ ਕਰਕੇ ਬੈਠ ਗਿਆ। ਆਪ ਨੇ ਪੁੱਛਿਆ, ਸੰਤ ਜੀ ਕਿੱਥੋਂ ਆਏ ਹੋ, ਕੀ ਨਾਮ ਹੈ? ਮਹਾਤਮਾ ਬੋਲੇ, ਜੀ ਰਮਤਾ ਹੀ ਰਹਿੰਦਾ ਹਾਂ, ਫਿਰਦਾ ਤੁਰਦਾ ਇੱਧਰ ਆ ਨਿਕਲਿਆ। ਮੇਰਾ ਨਾਮ ਗੰਗਾ ਰਾਮ ਹੈ। ਮੈਂ ਕੁਝ ਪ੍ਰਸ਼ਨ ਪੁੱਛਣੇ ਹਨ। ਆਪ ਬੋਲੇ, ਪੁੱਛ ਲੈ। ਉਹ ਕਹਿਣ ਲੱਗਾ, ਜੀਵ ਦਾ ਮਨ ਸਦਾ ਦੁੱਖ ਸੁੱਖ ਦੇ ਚੱਕਰ ਵਿੱਚ ਹੀ ਰਹਿੰਦਾ ਹੈ, ਇਸ ਵਿੱਚੋਂ ਕਿਸ ਤਰ੍ਹਾਂ ਨਿਕਲੇ? ਹਰ ਵੇਲੇ ਮਨ ਨੂੰ ਇੱਕੋ ਜਿਹਾ ਆਨੰਦ ਕਿਵੇਂ ਰਹੇ? ਇਹ ਚੀਜ਼ਾਂ ਮੈਂ ਗ੍ਰੰਥਾਂ ਵਿੱਚੋਂ ਪੜ੍ਹੀਆਂ ਤਾਂ ਹਨ, ਪਰ ਮਨ ਤੇ ਨਹੀਂ ਘਟੀਆਂ। ਸੋ ਇਹ ਅਵਸਥਾ ਮੈਨੂੰ ਕਿਸ ਤਰੀਕੇ ਨਾਲ ਮਿਲ ਸਕਦੀ ਹੈ? ਬਾਬਾ ਜੀ ਕਹਿਣ ਲੱਗੇ, ਹਾਂ ਹੋ ਸਕਦੀ ਹੈ। ਪਹਿਲਾਂ ਇਸ ਨਗਰ ਵਿੱਚ ਜਾ ਕੇ ਇੱਕ ਘੜਾ ਮੰਗ ਕੇ ਲਿਆ। ਉਹ ਘੜਾ ਲੈ ਆਇਆ। ਫਿਰ ਬੋਲੇ, ਚੱਲ ਕਿਤੇ ਇਸ਼ਨਾਨ ਕਰੀਏ। ਇਸ ਤਰ੍ਹਾਂ ਕਹਿ ਕੇ ਉਸ ਨੂੰ ਨਾਲ ਲੈ ਕੇ ਇੱਕ ਛੱਪੜ ਦੇ ਕੋਲ ਆ ਗਏ। ਬੈਠ ਕੇ ਕਹਿਣ ਲੱਗੇ, ਜਲ ਭਰ ਕੇ ਲਿਆ ਤੇ ਸਾਨੂੰ ਇਸ਼ਨਾਨ ਕਰਾ। ਇਸ ਤਰ੍ਹਾਂ ਉਸ ਨੇ ਬਾਬਾ ਜੀ ਨੂੰ ਇਸ਼ਨਾਨ ਕਰਾਇਆ। ਪਤਾ ਨਹੀਂ ਕਿੰਨੇ ਘੜੇ ਭਰ ਭਰ ਕੇ ਲਿਆ ਕੇ ਇਸ਼ਨਾਨ ਕਰਾਇਆ। ਇਸ਼ਨਾਨ ਕਰਨ ਤੋਂ ਬਾਅਦ ਉਦੋਂ ਉੱਠ ਕੇ ਇੱਕ ਪਾਸੇ ਜਾ ਬੈਠੇ। ਪੁੱਛਣ ਲੱਗੇ, ਤੈਨੂੰ ਕੋਈ ਬਾਣੀ ਯਾਦ ਹੈ? ਉਹ ਬੋਲਿਆ, ਜੀ ਜਪਜੀ ਸਾਹਿਬ ਯਾਦ ਹੈ। ਆਪ ਬੋਲੇ, ਇੱਥੇ ਬੈਠ ਕੇ ਪਾਠ ਸੁਣਾ। ਉਸ ਨੇ ਪਾਠ ਸ਼ੁਰੂ ਕਰ ਦਿੱਤਾ। ਜਿਸ ਵਕਤ ਪਾਠ ਸਮਾਪਤ ਹੋਣ ਤੇ ਜਿਸ ਵਕਤ ਪਾਠ ਸਮਾਪਤ ਹੋਣ ਤੇ ਆਇਆ, ਆਖਰੀ ਪੌੜੀ ਦੀਆਂ ਅਖੀਰਲੀਆਂ ਪੰਕਤੀਆਂ ਪੜ੍ਹੀਆਂ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਹੁਣ ਬਾਬਾ ਜੀ ਨੇ ਇਹ ਸਾਧੂ ਦੇ ਸਿਰ ਤੇ ਹੱਥ ਰੱਖਿਆ ਅਤੇ ਬੋਲੇ, ਜਾ ਨਿਹਾਲ ਹੋ ਗਿਆ। ਤਿੰਨ ਵਾਰ ਬਚਨ ਕੀਤਾ। ਜਦੋਂ ਪਾਠ ਸਮਾਪਤ ਕੀਤਾ, ਮਹਾਤਮਾ ਦੀ ਸਮਾਧੀ ਲੱਗ ਗਈ ਤੇ ਮਨ ਟਿਕ ਗਿਆ।
ਕੁਝ ਚਿਰ ਬਾਅਦ ਆਵਾਜ਼ ਦੇ ਕੇ ਬੁਲਾਇਆ ਤਾਂ ਇਸ ਦੇ ਨੇਤਰ ਖੋਲ੍ਹੇ। ਪ੍ਰਸੰਨ ਹੋ ਕੇ ਬੋਲਿਆ ਪ੍ਰਸੰਨ ਹੋ ਕੇ ਬੋਲੇ, ਜਾ ਮੌਜ ਕਰ, ਰਿੱਧੀਆਂ ਸਿੱਧੀਆਂ ਤੇਰੇ ਚਰਨਾਂ ਵਿੱਚ ਰਹਿਣਗੀਆਂ। ਇਸ ਮਿਹਰ ਦੀ ਨਿਗਾਹ ਨੂੰ ਬਾਣੀ ਵਿੱਚ ਦੱਸਿਆ ਹੈ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਸਾਹਿਬ ਹਾਲ ਬਜੁਜ ਹਰਫ ਖੁਦਾ, ਦਮ ਨਾ ਜ਼ਨਦ ਗੈਰ ਜ਼ਿਕਰਸ਼ ਸਮਾ ਆਵਾਜ਼ ਬਵਦ ਕੀਲੋ ਮਕਾਲ। ਸਾਈਂ ਬਾਝੋਂ ਸੰਤਾਂ ਦੇ ਮੁਖ ਦੂਜੀ ਗੱਲ ਨਾ ਆਵੇ, ਨਾਮ ਸਾਈਂ ਬਿਨ ਜੋ ਕੁਛ ਕਹਿਣਾ ਸਭ ਗੱਲ ਅਵਾਏ। ਪੂਰੇ ਸਤਿਗੁਰੂ ਮੇਰੇ ਨੇ ਤੈਨੂੰ ਸਿਮਰਨ ਸਿਖਲਾਇਆ, ਵਾਹ ਵਧਾਈ ਹੋਵੇ ਤੈਨੂੰ ਸਤਿ ਉਪਦੇਸ਼ ਦ੍ਰਿੜਾਇਆ। ਇੱਕ ਛਿਨ ਮਾਤਰ ਵਿੱਚ ਹੀ ਰਿੱਧੀਆਂ ਸਿੱਧੀਆਂ ਇਸ ਦੀ ਸੇਵਾ ਵਿੱਚ ਖੜੀਆਂ ਕਰ ਦਿੱਤੀਆਂ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਸਾਖੀ ਸਤਾਈਵੀਂ, ਸੰਤ ਮੰਡਲੀ ਨਾਲ ਗਿਆਨ ਚਰਚਾ। ਭਾਈ ਰੂਪੇ ਦੇ ਇਲਾਕੇ ਤੋਂ ਚੱਲ ਕੇ ਤੁਰਦੇ ਤੁਰਦੇ ਇੱਕ ਹੋਰ ਜਗ੍ਹਾ ਚਲੇ ਗਏ। ਕੁਝ ਸਮਾਂ ਇੱਥੇ ਟਿਕਣ ਤੋਂ ਬਾਅਦ ਬਾਬਾ ਜੀ ਕੋਲ ਇੱਕ ਸੰਤ ਮੰਡਲੀ ਆ ਗਈ। ਉਹਨਾਂ ਨੇ ਵੀ ਬ੍ਰਿਛ ਹੇਠ ਡੇਰਾ ਲਾ ਲਿਆ। ਸ਼ਾਮ ਦੇ ਵਕਤ ਜਦੋਂ ਉਹਨਾਂ ਨੇ ਆਪਣਾ ਭੰਡਾਰਾ ਤਿਆਰ ਕੀਤਾ ਤਾਂ ਬਾਬਾ ਜੀ ਨੂੰ ਬੈਠੇ ਦੇਖ ਕੇ ਇੱਕ ਸਾਧੂ ਨੇ ਆਵਾਜ਼ ਦਿੱਤੀ, ਪਰ ਆਪ ਆਪਣੇ ਆਨੰਦ ਵਿੱਚ ਐਸੇ ਮਗਨ ਸਨ ਕਿ ਉਸ ਸਾਧੂ ਦੀ ਆਵਾਜ਼ ਸੁਣੀ ਹੀ ਨਹੀਂ। ਉਹ ਤਾਂ ਆਵਾਜ਼ ਦੇ ਕੇ ਚਲਾ ਗਿਆ ਤੇ ਭੰਡਾਰਾ ਵਰਤਣਾ ਸ਼ੁਰੂ ਹੋ ਗਿਆ। ਭੰਡਾਰਾ ਵਰਤਾਉਣ ਵੇਲੇ ਜਦੋਂ ਮੁਖੀਏ ਸੰਤਾਂ ਦੀ ਇੱਧਰ ਨਿਗਾਹ ਪਈ ਤਾਂ ਆਪ ਨੇ ਉੱਥੇ ਆਸਣ ਤੇ ਹੀ ਬੈਠੇ ਦੇਖਿਆ। ਓਜ ਉਸ ਮੁਖੀ ਸੰਤ ਨੇ ਫਿਰ ਇੱਕ ਸੇਵਾਦਾਰ ਨੂੰ ਭੇਜਿਆ ਕਿ ਜਾ ਉਹ ਸਾਹਮਣੇ ਬੈਠੇ ਸੰਤਾਂ ਨੂੰ ਬੁਲਾ ਕੇ ਲਿਆ। ਸੇਵਾਦਾਰ ਫਿਰ ਦੂਜੀ ਵਾਰ ਬੁਲਾਉਣ ਚਲਾ ਗਿਆ। ਸੇਵਾਦਾਰ ਨੇ ਫਿਰ ਆ ਕੇ ਦੱਸਿਆ, ਜੀ ਉਹ ਤਾਂ ਕੋਈ ਜਵਾਬ ਨਹੀਂ ਦਿੰਦੇ। ਮਹਾਤਮਾ ਨੇ ਕਿਹਾ, ਚਲੋ ਠੀਕ ਹੈ। ਭੰਡਾਰਾ ਵਰਤਾ ਦਿੱਤਾ ਗਿਆ। ਉਸ ਤੋਂ ਬਾਅਦ ਮਹਾਤਮਾ ਨੇ ਰਾਤ ਨੂੰ ਕਈ ਵਾਰ ਉੱਠ ਕੇ ਦੇਖਣ ਦੀ ਕੋਸ਼ਿਸ਼ ਕੀਤੀ। ਆਪ ਆਸਣ ਤੇ ਹੀ ਬੈਠੇ ਰਹੇ। ਦਿਨ ਚੜ੍ਹ ਗਿਆ, ਪਰ ਆਪ ਫਿਰ ਵੀ ਉੱਥੇ ਹੀ ਵਿਰਾਜੇ ਰਹੇ। ਉਸ ਮਹਾਤਮਾ ਦੇ ਮਨ ਵਿੱਚ ਬੜਾ ਅਚਰਜ ਹੋਇਆ ਕਿ ਐਸੀ ਅਖੰਡ ਸਮਾਧੀ ਹੈ। ਚਿੱਤ ਵਿੱਚ ਵਿਚਾਰ ਆਈ ਕਿ ਇਹਨਾਂ ਨਾਲ ਕੁਝ ਬਚਨ ਕਰੀਏ। ਇਸ ਵਿਚਾਰ ਨਾਲ ਬਾਬਾ ਜੀ ਪਾਸ ਆ ਕੇ ਬੈਠ ਗਏ।
ਪਰ ਬਾਬਾ ਜੀ ਤਾਂ ਉਸੇ ਆਨੰਦ ਵਿੱਚ ਮਸਤ ਸਨ। ਕੁਝ ਚਿਰ ਬੈਠੇ ਰਹੇ, ਪਰ ਆਪ ਨੇ ਸਮਾਧੀ ਨਹੀਂ ਖੋਲ੍ਹੀ ਤੇ ਮਹਾਤਮਾ ਉੱਠ ਕੇ ਚਲੇ ਗਏ। ਜਾ ਕੇ ਆਪਣੀ ਮੰਡਲੀ ਵਾਲੇ ਸਾਧੂਆਂ ਨੂੰ ਕਹਿਣ ਲੱਗੇ, ਅੱਜ ਡੇਰਾ ਇੱਥੇ ਹੀ ਰੱਖਣਾ ਹੈ, ਇੱਥੋਂ ਜਾਣਾ ਨਹੀਂ। ਉਹਨਾਂ ਨੇ ਇਸ ਦਾ ਕਾਰਨ ਪੁੱਛਿਆ ਤਾਂ ਮਹਾਤਮਾ ਬੋਲੇ, ਜਿਹੜੇ ਉਹ ਸੰਤ ਕੱਲ੍ਹ ਦੇ ਸਮਾਧੀ ਤੋਂ ਨਹੀਂ ਉੱਠੇ, ਉਹਨਾਂ ਦੇ ਦਰਸ਼ਨ ਕਰਕੇ ਤੇ ਬਚਨ ਸੁਣ ਕੇ ਅਗਾਂਹ ਚੱਲਾਂਗੇ। ਇਸ ਤਰ੍ਹਾਂ ਕਹਿ ਕੇ ਮਹਾਤਮਾ ਜਨਾਂ ਨੇ ਡੇਰਾ ਉੱਥੇ ਹੀ ਰੱਖ ਲਿਆ ਤੇ ਉਡੀਕ ਕਰਨ ਲੱਗੇ ਕਿ ਬਾਬਾ ਜੀ ਕਦੋਂ ਸਮਾਧੀ ਵਿੱਚੋਂ ਉੱਠਦੇ ਹਨ। ਜਿਸ ਵਕਤ ਬਾਬਾ ਜੀ ਨੇ ਸਮਾਧੀ ਖੋਲ੍ਹੀ ਤਾਂ ਸੂਰਜ ਢਲ ਚੁੱਕਾ ਸੀ। ਉਸ ਵੇਲੇ ਮਹਾਤਮਾ ਨੇ ਦੇਖ ਕੇ ਬਾਬਾ ਜੀ ਪਾਸ ਆ ਕੇ ਨਮਸਕਾਰ ਕੀਤੀ। ਨਾਲ ਹੀ ਮਹਾਤਮਾ ਦੇ ਇੱਕ ਦੋ ਹੋਰ ਸੇਵਕ ਵੀ ਆਏ। ਇਹ ਮਹਾਤਮਾ ਦੇ ਚੇਲੇ ਬੜੇ ਵਿਦਵਾਨ ਸਨ। ਮਹਾਤਮਾ ਤਾਂ ਨਮਸਕਾਰ ਕਰਕੇ ਬੈਠ ਗਏ, ਪਰ ਚੇਲੇ ਮਨ ਵਿੱਚ ਵਿੱਦਿਆ ਦਾ ਅਭਿਮਾਨ ਲਈ ਬੈਠੇ ਸਨ। ਇਹਨਾਂ ਚੇਲਿਆਂ ਦੇ ਮਨੋਭਾਵ ਨੂੰ ਪੜ੍ਹ ਕੇ ਬਾਬਾ ਜੀ ਨੇ ਇੱਕ ਸੰਸਕ੍ਰਿਤ ਦਾ ਸ਼ਲੋਕ ਪੜ੍ਹਿਆ। ਅਸੀਤਯ ਚਤੁਰ ਵੇਦਾਨ ਧਰਮ ਸ਼ਾਸਤਰਾਨੀ ਅਨੇਕਸ ਬ੍ਰਹਮ ਤੰਤਵ ਨਾ ਜਾਨਾਤੀ ਦਰਵੀ ਪਾਕ ਰਸੰ ਤਥਾ। ਜਿਸ ਦਾ ਭਾਵ ਅਰਥ ਸੀ, ਚਾਰ ਵੇਦ ਪੜ੍ਹ ਲਏ, ਧਰਮ ਗ੍ਰੰਥ ਧਰਮ ਗ੍ਰੰਥ ਅਨੇਕ ਸ਼ਾਸਤਰ ਵੀ ਪੜ੍ਹ ਲਏ, ਪਰੰਤੂ ਬ੍ਰਹਮ ਨੂੰ ਨਹੀਂ ਜਾਣਿਆ, ਕੋਈ ਸੁੱਖ ਨਹੀਂ ਮਿਲਿਆ। ਜਿਵੇਂ ਸਾਰੇ ਪਦਾਰਥਾਂ ਵਿੱਚ ਫਿਰਦੀ ਹੋਈ ਕੜਛੀ ਖਾਲੀ ਰਹਿ ਜਾਂਦੀ ਹੈ, ਕੋਈ ਸਵਾਦ ਆਪ ਨਹੀਂ ਚੱਖਦੀ, ਸਵਾਦ ਦੱਸ ਨਹੀਂ ਸਕਦੀ। ਕੜਛੀਆਂ ਫਿਰਨ ਸੁਆਉ ਨਾ ਜਾਣਨ ਸੁੰਝੀਆਂ, ਸੇਈ ਮੁਖ ਦਿਸਨ ਨਾਨਕ ਰਤੇ ਪ੍ਰੇਮ ਰਸ। ਇਹ ਬਚਨ ਸੁਣਨ ਤੋਂ ਬਾਅਦ ਮਹਾਤਮਾ ਤਾਂ ਨਮਸਕਾਰ ਕਰਨ ਲੱਗ ਪਏ, ਪਰ ਇੱਕ ਉਹਨਾਂ ਦਾ ਚੇਲਾ ਜੋ ਬੜਾ ਵਿਦਵਾਨ ਸੀ, ਉਸ ਨੇ ਪ੍ਰਸ਼ਨ ਕੀਤਾ, ਸੰਤ ਜੀ ਮਹਾਰਾਜ, ਫਿਰ ਵਿਦਵਾਨ ਲੋਕ ਕੀ ਹੋਏ? ਬਾਬਾ ਜੀ ਨੇ ਇੱਕ ਹੋਰ ਸ਼ਲੋਕ ਪੜ੍ਹਿਆ। ਵਾਰ ਭਾਈ ਗਰਦਬ। ਜੇਕਰ ਆਪਣੀ ਵਿਦਵਤਾ ਦਾ ਹੰਕਾਰ ਹੈ ਤਾਂ ਇੱਕ ਭਾਰ ਚੁੱਕਣ ਵਾਲਾ ਗਧਾ ਹੈ। ਅਨੇਕ ਸ਼ਾਸਤਰਮ ਬਹੁ ਵੇਦਿਤਵ్య ਅਨੇਕ ਸ਼ਾਸਤਰਮ ਬਹੁ ਵੇਦਿਤਵ్య ਕਾਲੋ ਯਹ ਸਾਰਭੂਤਮ ਤਦ ਉਪਾਸਯਤਵ్య ਹੰਸੋ ਯਾ ਖੀਰ।
ਅਰਥ, ਸ਼ਾਸਤਰ ਵੀ ਬਹੁਤ ਹਨ। ਜਿਸ ਬ੍ਰਹਮ ਨੂੰ ਪ੍ਰਾਪਤ ਕਰਨਾ ਹੈ, ਉਸ ਦਾ ਵੀ ਕੋਈ ਅੰਤ ਨਹੀਂ। ਹੋਰ ਸਮਾਂ ਬਹੁਤ ਥੋੜ੍ਹਾ ਹੈ, ਪਤਾ ਨਹੀਂ ਮੌਤ ਕਦੋਂ ਆ ਜਾਵੇ। ਵਿਘਨ ਬਹੁਤ ਪੈਂਦੇ ਹਨ। ਗ੍ਰੰਥਾਂ ਵਿੱਚ ਜੋ ਸਾਰ ਵਸਤੂ ਹੈ, ਉਸ ਨੂੰ ਪ੍ਰਾਪਤ ਕਰੋ। ਜਿਵੇਂ ਹੰਸ ਪਾਣੀ ਵਿੱਚੋਂ ਦੁੱਧ ਨੂੰ ਵੱਖ ਕਰ ਲੈਂਦਾ ਹੈ। ਇਹ ਵਚਨ ਸੁਣ ਕੇ ਇਹਨਾਂ ਸਾਧੂਆਂ ਨੇ ਨਮਸਕਾਰ ਕੀਤੀ ਤੇ ਸ਼ਰਧਾ ਸਹਿਤ ਸਭ ਮਹਾਤਮਾ ਬੈਠ ਗਏ। ਹੋਰ ਬਚਨ ਬਿਲਾਸ ਹੁੰਦੇ ਰਹੇ। ਬਾਬਾ ਜੀ ਸੁਮਤ ਬਖਸ਼ਦੇ ਰਹੇ। ਬਾਅਦ ਵਿੱਚ ਇਹਨਾਂ ਨੇ ਬਾਬਾ ਜੀ ਨੂੰ ਜਲ ਪਾਣੀ ਪੁੱਛਿਆ। ਆਪ ਨੇ ਕਿਹਾ, ਜੋ ਕੁਝ ਤਿਆਰ ਹੈ ਲਿਆ ਦਿਓ। ਜੋ ਕੁਝ ਇਸ ਵੇਲੇ ਤਿਆਰ ਸੀ ਲਿਆ ਦਿੱਤਾ ਤੇ ਆਪ ਨੇ ਛਕ ਲਿਆ। ਬਾਅਦ ਵਿੱਚ ਉਸ ਮਹਾਤਮਾ ਨੇ ਆਪਣੇ ਚੇਲਿਆਂ ਨੂੰ ਸੰਬੋਧਨ ਕਰਕੇ ਕਿਹਾ, ਬੱਚਿਓ, ਇਹ ਬਹੁਤ ਹੀ ਮਹਾਨ ਯੋਗੀ ਰਾਜ ਮਹਾਤਮਾ ਹਨ। ਇਹਨਾਂ ਨੂੰ ਐਵੇਂ ਨਾ ਸਮਝ ਲਿਓ। ਤੁਸੀਂ ਵਿਦਵਾਨ ਜ਼ਰੂਰ ਹੋ, ਪਰ ਪਰਮ ਤੱਤ ਦੀ ਪ੍ਰਾਪਤੀ ਤੁਹਾਨੂੰ ਅਜੇ ਨਹੀਂ ਹੋਈ। ਜੋ ਭਗਵਾਨ ਕ੍ਰਿਸ਼ਨ ਨੇ ਗੀਤਾ ਵਿੱਚ ਪੂਰਨ ਪੁਰਖਾਂ ਦੇ ਲੱਛਣ ਦੱਸੇ ਹਨ, ਉਹ ਤੁਸੀਂ ਪੜ੍ਹੇ ਤਾਂ ਹਨ, ਅੱਜ ਤੁਸੀਂ ਪ੍ਰਤੱਖ ਰੂਪ ਵਿੱਚ ਸਾਹਮਣੇ ਬੈਠੇ ਦੇਖ ਲਓ। ਇਸ ਤੋਂ ਉਪਰੰਤ ਮਹਾਤਮਾ ਹੋਰ ਵਚਨ ਬਿਲਾਸ ਕਰਕੇ ਬਾਬਾ ਜੀ ਪਾਸੋਂ ਸੁਮਤ ਤੇ ਆਗਿਆ ਲੈ ਕੇ ਅੱਗੇ ਨੂੰ ਚਲੇ ਗਏ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ।